ਆਲੀ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਗਏ ਹੈ ਭਾਜੀ ਬੇਤੀ ਇਹ ਮੈਚ ਸ਼ੁਰੂ ਕਰ ਦਈਏ ਬਿੱਲੂ ਭਲਵਾਨ ਜੀ ਮੈਚ ਆਪਾਂ ਜਲਦੀ ਦੇ ਨਾਲ ਸ਼ੁਰੂ ਕਰ ਦਈਏ ਦੇ ਵਿੱਚ ਮਰੇ ਮਿੱਤਰੋ ਬਰਾਜ ਕਬੱਡੀ ਪਾ ਰਿਹਾ ਹੈ ਇਧਰਲੇ ਪਾਸੇ ਚਾਰ ਖਿਡਾਰੀ ਐਨ ਤਿਆਰ ਵਰ ਤਿਆਰ ਆਹ ਇਹ ਕਹਿੰਦੇ ਸ਼ੇਰਾ ਅਭੀ ਫਾਉਂਦੀ ਧਰਤੀ ਦਾ ਮਰੇ ਮਿੱਤਰੋ ਐਨ ਮਰੇ ਮਿੱਤਰੋ ਪੈਂਟੀ ਲੱਗ ਚੁੱਕੀ ਹੈ ਪੈਂਟੀ ਲੱਗ ਚੁੱਕੀ ਹੈ ਆਹ ਮੇਲਾ ਨਾ ਟੁੱਟਿਆ ਮੇਲਾ ਨਾ ਟੁੱਟਿਆ ਵਾਹ ਵੀ ਤੇਰੇ ਨਾਜਨ ਐਨ ਸਟ੍ਰਗਲ ਚੱਲ ਰਿਹਾ ਹੈ ਸਟ੍ਰਗਲ ਚੱਲ ਰਿਹਾ ਏ ਤਾਲੀਆਂ ਮਾਰ ਦਿਓ ਮਰੇ ਪੰਜਾਬੀ ਵੀਰੋ ਜੰਦੇ ਨੇ ਉਹਨਾਂ ਦੀਆਂ ਘਾਟਾ ਫਲੇਸ਼ਾਂ ਰੰਗੀਆਂ ਨੇ ਮੈਂ ਭੇੜਤੀ ਕਰਾਂਗਾ ਲਓ ਸਾਹਮਣੇ ਦੇਖੋ ਵੀ ਤਗੜਨ ਤੇ ਪੁਆਇੰਟ ਜਿਹੜਾ ਰੈਡਰ ਨੇ ਆਪਣੇ ਖਾਤੇ ਵਿੱਚ ਜੋੜ ਦਿੱਤਾ ਬੜੀ ਕਹਿੰਦਾ ਟੱਕ ਮੈਂ ਟੱਕਰ ਲਓ ਗੁਰਵਾਰ ਸਿੰਘ ਸੰਧੂ ਨੇ ਕਬੱਡੀ ਪਾ ਦਿੱਤੀ ਹੈ ਕੋਈ ਤਿੰਨਾਂ ਨਾਂ ਆ ਰਾਜੋ ਕੇ ਦੀ ਧਰਤੀ ਪਹਿਲੀ ਕਬੱਡੀ ਪਹਿਲੀ ਤੇ ਸੀ ਤੇ ਪਹਿਲੀ ਤੇ ਸੀ ਯਾਰ ਛੁਰਦੇ ਲੱਡੂ ਵੰਡ ਦੀ ਕਿਚੇਰੀ ਹੋਣਾ ਤੇ ਆਹ ਦੇਖੋ ਵੀ ਪੁਆਇੰਟ ਜਿਹੜਾ ਪਲਟੀਨੇ ਨੇ ਆਪਣੇ ਛੋਟੀ ਗੁੱਜਰ ਕਹਿੰਦੇ ਕਬੱਡੀ ਪਾ ਰਿਹਾ ਹੈ ਫੇਰ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਛੋਟਾ ਬੱਬਾ ਤਿਆਰ ਹੈ ਨਾਲ ਕਹਿੰਦੇ ਯੋਗ ਸਿੰਘ ਆ ਆ ਸਾਹਮਣੇ ਮੇਰੇ ਮਿੱਤਰੋ ਹਰਵਿੰਦਰ ਐਨ ਮੇਰੇ ਮਿੱਤਰੋ ਇਸ ਲਈ ਕੋਸ਼ਿਸ਼ ਕਰਦਾ ਹੈ ਪਰ ਨੰਬਰ ਛੋਟੀ ਬਾਬਾ ਸ਼ੇਰਾ ਪ੍ਰਵਾਨ ਇਟਲੀ ਵਾਲਾ ਕਹਿੰਦਾ ਵੀ ਐਲਾਨ ਕਰਦੀ ਜਿਹੜਾ ਇੱਕ ਵਿਸਾਖ ਨੂੰ ਤੇਰੇ ਪਿੰਡ ਵੱਡਾ ਮੇਲਾ ਕਰਵਾਇਆ ਜਾਣਾ ਇਸ ਵੇਲੇ ਬਾਬਾ ਸੁਖਾ ਬਾਬਾ ਉਹ ਆਸਟ੍ਰੇਲੀਆ ਦੇ ਵਿੱਚ ਤੇ ਨਾਲ ਉਧਰ ਖੇਡ ਮੈਦਾਨ ਵਿੱਚ ਕਬੱਡੀ ਜਿਹੜੀ ਕੋਟਰੀ ਵਾਲੇ ਫੁੱਟੇ ਪਾ ਦੁੱਤੀ ਹੈ ਇੱਕ ਪਾਸੇ ਹਰਜਿੰਦਰ ਲੱਗਾ ਹੋਇਆ ਤੇ ਵਿਚਕਾਰ ਉਹ ਗੁੱਟ ਫੜਿਆ ਹੋਇਆ ਪਰ ਇਹ ਬੱਲੇ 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 ਛੱਪਿਆ ਉਹ ਦੇਖ ਖੇਡ ਮੈਦਾਨ ਵਿੱਚ ਗੋਲੀ ਪਈ ਬੱਲੇ ਬੱਲੇ ਤੇ ਪੁਆਇੰਟ ਜਿਹੜਾ ਯਾਫੀ ਦੇ ਖਾਤੇ ਵਿੱਚ ਜਿੰਗਿਆ ਹੈਪੀ ਵੀ ਕਬੱਡੀ ਨੇ ਫਿਰ ਮਦਾਨ ਦੇ ਵਿੱਚ ਦੇਖਾਂਗੇ ਬਲਤੋਹਰੀ ਧਰਤੀ ਔਰ ਸਾਹਮਣੇ ਕਾਲੂ ਕੋਟ ਦੀਆਂ ਇੱਕ ਪਾਸੇ ਟੀਮ ਹੈ ਧਾਰੀਵਾਲ ਦੀ ਟੀਮ ਹੈ ਔਰ ਦੂਜੇ ਪਾਸੇ ਬੇਕਾਰੇ ਬੰਦ ਦੀ ਟੀਮ ਤੇ ਸਾਹਮਣੇ ਦੇਖਾਂ ਹੈਪੀ ਨੇ ਬੜਾ ਸੋਹਣਾ ਪੁਆਇੰਟ ਆਪਣੇ ਖਾਤੇ ਵਿੱਚ ਜੋੜ ਦਿੱਤਾ ਲਓ ਫਿਰ ਮਦਾਨ ਕੈਨੇਡਾ ਤੇ ਅੰਮਾ ਬਲਟੋਹਾ ਇਹਨਾਂ ਭਰਾਵਾਂ ਦੀ ਟੀਮ ਐਨ ਪਰਦੇ ਪੰਦਰ ਤੇ ਖੇਡਦੀ ਹੈ ਧਾਰੀ ਵਾਲੀ ਗੱਲ ਚੱਲਦੀ ਹੈ ਲਓ ਸਾਹਮਣੇ ਕਹਿੰਦੇ ਕਾਕਾ ਪੋਟ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਪਈ ਹੋਈ ਟਾਕੇ ਦੀ ਕਬੱਡੀ ਇੱਧਰ ਇਹ ਆ ਬਲਕਾਰੇ ਬਣਦਾ ਚੰਦਾ ਹੋਇਆ ਓ ਮੇਰੇ ਮਿੱਤਰੋ ਕਰਾਉ ਸਟ੍ਰੈਕ ਨਹੀਂ ਗੱਲ ਸਮੇਂ ਦੀ ਹੋਣੀ ਹੈ ਲੱਗਦਾ ਜ਼ੋਰ ਓ ਬੱਲੇ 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 ਸਵਾਦ ਕਬੱਡੀ ਦਾ ਸਵਾਦ ਕਬੱਡੀ ਦਾ ਵਾਹ ਏ ਕਾਕਾ ਅੱਗੇ ਨਾ ਮੇਰੇ ਵੀਰੋ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਪੰਮਿਆ ਜੇ ਟੱਕਰ ਤੇਰੇ ਨਾਲ ਹੋ ਜੇ ਤੇ ਨਜ਼ਾਰਾ ਦੁਨੀਆ ਨੇ ਲੈ ਲੈਣਾ ਨਜ਼ਾਰਾ ਦੁਨੀਆ ਨੇ ਲੈ ਲੈਣਾ ਪਰਾਂ ਜਿਹੜੇ ਸੁੱਖਾ ਪਾਤਾ ਰਾਜੋਆਂ ਦੀ ਧਰਤੀ ਦਾ ਦੁਨੀਆ ਦੇ ਮਹਾਰਾਜੀ ਪਾਵਾ ਕੀਤੇ ਰਾਜੋ ਕੇ ਬਣਦੇ ਓ ਸਾਹਮਣੇ ਆ ਲੱਗਿਆ ਹੋਇਆ ਜੋਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਆਇਆ ਜਾਂਦਾ ਹੈ ਘਾਟਾਂ ਜਿਹੜੀਆਂ ਕਦੀ ਨਹੀਂ ਪੂਰੀਆਂ ਹੁੰਦੀਆਂ ਉਧਰ ਸਾਹਮਣੇ ਦੇਖਾਂਗੇ ਪੈਂਦੀ ਹੋਈ ਕਬੱਡੀ ਤੇ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਉਧਰ ਅੱਜ ਦਾ ਕਾਪੀ ਦਾ ਅੱਜ ਸ਼ੋਰ ਦਾ ਜਿਹੜਾ ਲਾਈਵ ਚੱਲ ਰਿਹਾ ਹੈ ਪੂਰਤ ਬ੍ਰਹਮ ਗਿਆਨੀ ਬਾਬਾ ਪੀਰ ਸਿੰਘ ਜੀ ਦੀ ਨਿੱਕੀ ਯਾਦ ਹੈ ਔਰ ਸਾਹਮਣੇ ਦੇਖਦੇ ਖੇਡ ਮੈਦਾਨ ਵਿੱਚ ਭਗਵਾਨਪੁਰਿਆ ਛੱਪਾ ਤੇ ਨਾਲ ਦੂਜੇ ਪਾਸੇ ਪੰਮਾ ਪਵੇਗਾ ਤੇ ਗੱਲ ਦੇਖਦੇ ਖੇਡ ਮੈਦਾਨ ਵਿੱਚ ਪੁਆਇੰਟ ਜਿਹੜੀ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਪੁਆਇੰਟ ਦੇਣੀਏ ਨੂੰ ਚਾਨ ਅਸਟ੍ਰੇਲੀਆ ਵਾਲਾ ਕਹਿੰਦਾ ਵੀ ਪੰਮੇ ਨੂੰ ਵੀ ਮੁਬਾਰਕਾ ਦੇਵੀਂ ਵੀ ਇਹਨਾਂ ਦਾ ਜਿਹੜਾ ਸਮਾਨ ਜਿਹੜਾ ਰਾਜ ਕੇ ਦੀ ਧਰਤੀ ਦੇ ਨਗਦੀ ਰਾਸ਼ੀ ਨਾਲ ਕੀਤਾ ਜਾਣਾ ਹੈ ਲੈ ਵੀ ਹਰਵਿੰਦਰ ਇਹ ਬੱਲੇ ਬੱਲੇ ਕੋ ਪਿੰਦੇ ਦੇ ਦੋ ਖਿਡਾਰੀ ਤੇ ਪੁਆਇੰਟ ਜਿਹੜਾ ਰੇਡਰ ਦੇ ਖਾਤਰ ਜੁੜਦਾ ਹੋਇਆ ਔਰ ਉਹਨਾਂ ਦੇ ਪਰਿਵਾਰ ਵੱਲੋਂ ਨਿੰਮੇ ਪਰਿਵਾਰ ਫੁੜੇ ਗੱਲਾਂ ਚਾਹਦੀਆਂ ਪਰਿਵਾਰ ਮਿੱਧ ਸਿੰਘ ਦੀ ਔਰ ਉਹਨਾਂ ਵੱਲੋਂ ਵੱਡਾ ਜਿਹੜਾ ਸਨਮਾਨ ਜਿਹੜਾ ਭੇਜਿਆ ਗਿਆ ਪੈਡਲ ਤੇ ਤਲਵਾਰ ਕਰਦੇ ਪੈਡਲ ਪਾ ਕੇ ਰੱਖਾਤਾ ਪਾਤਾ ਇਹ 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 ਬਾਬਾ ਤੇਰਾ ਤੇ ਜੀ ਬੱਜਰ ਤੇ ਜਿਹੜਾ ਪਹਿਲਵਾਨ ਇਟਲੀ ਉਹਨਾਂ ਵੱਲੋਂ ਵੱਡਾ ਪੰਜਾਬੀ ਮਾਂਗੋਲਾ ਤੋਫੋਕੇ ਵੱਡਾ ਫਤਿਹਕਾਰ ਪਹੁੰਚ ਗਿਆ ਤੈਹਲ ਤੋਂ ਤਨਵਾਨ ਕਰਨੇ ਆਜ ਧੂਰੇ ਪੌਣੇ ਦੀ ਧਰਤੀ ਤੇ ਵੀ ਵੱਡਾ ਕਬੱਡੀ ਦਾ ਕੱਪ ਚੱਲ ਰਿਹਾ ਹੈ ਔਰ ਕੱਲ ਵੀ ਮਾਂ ਖੇਡ ਕਬੱਡੀ ਦਾ ਵੱਡਾ ਕੱਪ ਫਿੱਟਾ ਜਾਵੇਗਾ ਪਰ ਇਹਦਾ ਪਿੰਡ ਰਾਜੋ ਕੇ ਹੈ ਔਰ ਦੇਖੋ ਫਿਰ ਮੈਦਾਨ ਵਿੱਚ ਇਹ ਬਾਡਰ ਬੈਲਟ ਦੇ ਤੋਂ ਖਿਡਾਰੀ ਤੇ ਬਲਰਾਜ ਧੂਰੇ ਫਿਰ ਇਹਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਗਗਨ ਖੇਡ ਮੈਦਾਨ ਵਿੱਚ ਕਬੱਡੀ ਪਾਵੇਗਾ ਲੈ ਵੀ ਇੱਕ ਪਾਸ ਸੁਜਿੰਦਰਾ ਬਾਦੀ ਬੋਰ ਨਹੀਂ ਪੈਣੀ ਇਹ ਬੰਨਿਆ ਰਮਾਲ ਹੈ ਗਗਨ ਨੇ ਤਾਂ ਕੌਣ ਬੱਲੇ ਬੱਲੇ ਕਰਾਵੇਗਾ ਇਹ ਕੋਟੀ ਸ਼ਾਵਾ ਸਿੰਘ ਦੀ ਧਰਤੀ ਤੇ ਬੱਲੇ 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 ਇਹ ਦੁਨੀਆ ਚੜਾਉਂਦਾ ਬੇਮਾਰ ਹੋ ਗਿਆ ਮੋਰਾ ਘੋਟਣਾ ਖੱਡੇ ਬਣ ਜਾਰਾ ਵਿਚ ਇਧਰਲੇ ਪਾਸੇ ਵੇਖਾਂਗੇ ਆ ਧਾਰੀਵਾਲ ਦੀ ਟੀਮ ਦੇ ਚਾਰ ਐਨ ਤਿਆਰ ਬਰ ਤਿਆਰ ਮੇਰੇ ਵੱਤਰੋ ਵੇਖਾਂਗੇ ਕਾਹਰ ਨੌਜੋਨ ਬੱਲੇ ਬੱਲੇ ਕਰਾਉਂਦਾ ਆ ਇਹ ਕਹਿੰਦੇ ਸੁੱਖਾ ਬਾਬਾ ਸੁੱਖਾ ਬਾਬਾ ਹਾ ਰਾਜੇਗੇ ਪਿੰਡ ਵਾਲਾ ਪੜਾਉ ਮੇਲਾ ਕਰੀ ਏ ਬੱਲੇ ਬੱਲੇ ਸਵਾਦ ਕਬੱਡੀ ਦਾ ਆਹ ਸਾਹਮਣੇ ਕਹਿੰਦੇ ਨੰਬਰ ਅੱਜ ਉਹ ਸ਼ੱਭੇ ਦੀ ਕਬੱਡੀ ਕੇ ਕਾਲੀ ਗਾਨੀ ਮਿੱਤਰਾਂ ਦੀ ਰਾਤੀ ਟੁੱਟ ਗਈ ਵੀ ਨਾ ਆਈ ਤੇ ਨੀਂਦਾਂ ਨਹੀਂ ਉਹ ਸ਼ੱਭੇ ਆਉਣੀਆਂ ਤੇ ਆ ਇੱਥੇ ਜੱਫਾ ਲੱਗਿਆ ਇਹ ਭਾਈ ਲੱੱਦੂ ਦੀ ਧਰਤੀ ਭਾਈ ਲੱੱਦਾ ਜੀ ਪਰ ਪਕਾਰੀ ਭਾਈ ਲੱੱਦੂ ਜਿੱਥੋਂ ਦੇ ਪ੍ਰੀਤ ਗੁੜੀ ਖੜਦਾ ਹੈ ਇਹਦਾ ਮੁਹੱਬਤ ਨਾਮ ਹੈ ਦੂਜੇ ਪਾਸੇ ਕੋਟਲੀ ਦੀ ਧਰਤੀ ਤੇ ਆਹ ਦੇਖੋ ਵੀ ਪੁਆਇੰਟ ਹਾਂ ਹਾਫ ਟਾਈਮ ਹੋ ਜਾਣਾ ਹੈ ਕੋਈ ਵੀ ਟੀਮ ਨੇ ਪਹਿਲਾਂ ਵੀ ਹੋ ਗਏ ਤੇ ਹਾਫ ਟਾਈਮ ਹੋ ਜਾਣਾ ਲਓ ਹੈਪੀ ਵੀ ਕਬੱਡੀ ਪੰਮਿਆ ਸੁਤਾਲੇ ਜਾ ਜਾਣਾ ਉਹ ਦੇਖੋ ਵੀ ਜਫਾ ਤੇ ਜਫਾ ਇੱਕ ਗੱਜਰ ਪਾ ਰਿਹਾ ਹੈ ਇਹ ਆ ਗੱਜਰਾਂ ਦੇ ਮੇਰੇ ਮਿੱਤਰੋ ਲਾਣੇ ਦੇ ਵਿੱਚੋਂ ਨੌਜਵਾਨ ਕਹਿੰਦੇ ਸ਼ੌਕੀ ਗੱਜਰ ਉਪਲਪਿੰਡ ਵਾਲਾ ਕਬੱਡੀ ਪਾ ਰਿਹਾ ਹੈ ਰਈਏ ਦਾ ਇਲਾਕਾ ਆਹ ਸਾਹਮਣੇ ਪਈ ਹੋਈ ਰੇਡ ਆਏ ਕਹਿੰਦੇ ਸ਼ੰਦੂ ਬਲਟੋਏ ਦਾ ਸ਼ੰਦੂ ਬਲਟੋਏ ਦਾ ਜੀਰੇ ਤੇ ਚੱਲ ਗਿਆ ਹੈ ਏ ਬੱਲੇ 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 ਆਓ ਮੇਰੇ ਮਿੱਤਰੋ ਅੱਜ 11000 ਦੀ ਨਗਦੀ ਰਾਸ਼ੀ ਤੇ ਕੱਪ ਦੇ ਕੇ ਪਰ ਸਾਹ ਯੂਐਲਈ ਦੁਬਈ ਵਾਲਾ ਭਰਾ ਕਹਿੰਦਾ ਵੀ ਅੱਜ ਸਨਮਾਨ ਕੀਤਾ ਜਾਵੇਗਾ। ਲਓ ਮਟੋਏ ਦੀ ਧਰਤੀ ਵਾਲਾ ਗੁਰਲਾਲ ਸਿੰਘ ਪੱਟੀਨਾ ਔ ਇਸਨੂੰ ਪਰਿਵਾਰ ਦਾ ਹੀਰਾ ਕਬੱਡੀ ਪਾ ਰਿਹਾ ਹੈ। ਏ ਬੱਲੇ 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 ਓਏ ਗਬਰੂਆ। ਤਾੜੀਆਂ ਮਾਰ ਲੈ ਇੱਕ ਵਾਰੀ ਗੁਰਲਾਲ ਦੇ ਦੇ ਪੈ ਗਈ ਤੇ ਮੋੜ ਘੂਰਿਆ ਆਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਾਕਾ ਭੋੜ ਕਬੱਡੀ ਪਾਰਾ ਇਹ ਮੁੰਡਾ ਕਹਿੰਦੇ ਮੋਟਰਸਾਈਕਲ ਦੇ ਨਾਲ ਮਾਨਿਆ ਸਨਮਾਨਿਆ ਹੋਇਆ ਆਹ ਸਾਹਮਣੇ ਕਾਕਾ ਕਬੱਡੀ ਪਾਰਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਆਹ ਛੋਟਾ ਪੁੱਤਾ ਛੋਟਾ ਪੁੱਤਾ ਲੈ ਗਿਆ ਤੇਰੀਆਂ ਤਾਂ ਮੜ ਕੇ ਏ ਬੁੱਲੇ ਬੁੱਲੇ ਬੱਲੇ ਬੱਲੇ ਪਾਤਸ਼ਾਹੀ ਦਾ ਪੁੱਤ ਕਿਦਰ ਨਹੀਂ ਕਹਿਦਾ ਹੈ ਆਹ ਚੱਕ ਆਹ ਚੱਕ ਰੰਗ ਨਿਕਲੀ ਪਈ ਹੈ ਅਕਨੀਕਲੀ ਪਈ ਹੈ ਮੈਚ ਕਾਦਾ ਉਹ ਧਾਟ ਤੇ ਪਾਗ ਦੀ ਜੰਗ ਵਰਗਾ ਉਹ ਦੇਖੋ ਵੀ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ ਖੇਡਦਾ ਗੰਬੜੂ ਬਹੁਤ ਤਕੜੇ ਜੱਫੇ ਲਾਉਂਦਾ ਪੰਪੂ ਕਾਲੀਸ ਕੱਤਰੇ ਵਾਲਾ ਆਪਣੇ ਸਮੇ ਦਾ ਮਹਾਰਾਥੀ ਇਸ ਵਾਰ ਲਾਗੇ ਨਾ ਹਰ ਢੇਰੀ ਵਾਲੀ ਕਬੱਡੀ ਦੇ ਬਾਦਸ਼ਾਹ ਖਿਡਾਰੀ ਇੱਕ ਪਾਸੇ ਦੇਖਦੇ ਆ ਏ ਸਾਹਮਣੇ ਕੋਟਲੀ ਉਸਤਾਜ ਸਿੰਘ ਦੀ ਧਰਤੀ ਤੇ ਸਾਹਮਣੇ ਦੇਖਦੇ ਬੱਲੇ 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 ਕੌਣ ਨਾਵੇਗਾ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਰੈਡ ਪੰਪੂ ਰੇਡ ਪੈਦੇ ਹੋਏ ਸ਼ਮੇ ਦੀ ਰੇਡ ਤੇ ਬੱਲੇ ਬੱਲੇ ਕੋਰ ਕਰਾਵੇਗਾ ਇੱਕ ਪਾਸੇ 630 ਲੱਗਾ ਹੋਇਆ ਤੇ ਦੂਜੇ ਪਾਸੇ ਰਾਜੋਕੀ ਦੀ ਧਰਤੀ ਲਾ ਲਾ ਪੰਪਾ ਪੁਆਇੰਟ ਜਿੰਨਾ ਰੇਡਰ ਦੇ ਖਾਤੇ ਵਿੱਚ ਸ਼ਾਤਾ ਇੰਦਰ ਸਿੰਘ ਦੀ ਮਾਤਾ ਰੇਸ਼ੂ ਸਿੰਘ ਜੀ ਉਹਨਾਂ ਦੀ ਜਿਹੜੇ ਯਾਦ ਦੇ ਵਿੱਚ ਅੱਜ ਦਾ ਜਿਹੜਾ ਟੂਰਨਾਮੈਂਚ ਦਾ ਜਿਹੜਾ ਵੱਡਾ ਮੇਲਾ ਚੱਲ ਰਿਹਾ ਤੇ ਛੇ ਮੈਚ ਤੇ ਸਭ ਤਮਾਮ ਪਰਿਵਾਰ ਕੇ ਬਾਬਾ ਉਹ ਬਾਬੇ ਬੈਠੇ ਸਮਨਾਬ ਜ਼ਿੰਦਗੀ ਦਾ ਵੱਲ ਵੱਡਾ ਪਿਆਰ ਹੈ ਲੈ ਵੀ ਗਗਨ ਆਹ ਹੰਗਰ ਬੜਾ ਸਤਨਾਰ ਸਿੰਘ ਨੇ ਬਲਟੂਆ ਉਹਨਾਂ ਨਾਲ ਵੀ ਬੜਾ ਸਤਕਾਰ ਪੇਜਿਆ ਬਾਬਾ ਗੁਰਮੀਤ ਸਿੰਘ ਨੇ ਉਹਨਾਂ ਨਾਲ ਵੀ ਤਨਵਾਲ ਕਰਦੇ ਆ ਲੋ ਜੁਗਰਾਜ ਭੂਰੀਆ ਵਾਲਾ ਪੁਆਇੰਟ ਆਪਣੇ ਖਾਤੇ ਵਿੱਚ ਬੜਾ ਸ਼ੱਪਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਇਹ ਆ ਕਹਿੰਦੇ ਕੋਟਲੀ ਵਸਾਵਾ ਸਿੰਘ ਦਾ ਗੱਲ ਕਹਿੰਦੇ ਸਰਵਣ ਪੁੱਤ ਦੀ ਚੱਲਦੀ ਹੈ ਆਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਂਜ ਛੱਪੇ ਦੀ ਇਧਰਲੇ ਪਾਸੇ ਮੇਰੇ ਮਿੱਤਰੋ ਆਹ ਸਾਹਮਣੇ ਚਾਰ ਤਿਆਰ ਪਰ ਤਿਆਰ ਪਰ ਸਾਹਮਣੇ ਡਬਲ ਟੱਚ ਪਾਰ ਰਿਹਾ ਹੈ ਦਿਲ ਦੀਆਂ ਕਰਾਈਆਂ ਦੇ ਵਿੱਚੋਂ ਵੱਡਾ ਧੰਨਵਾਦ ਇਧਰ ਹੈਪੀ ਕਬੱਡੀ ਪਾਰ ਰਿਹਾ ਹੈ ਬਲਟੋ ਹੀ ਪਿੰਡ ਵਾਲਾ ਹੈਪੀ ਇੱਕ ਸ਼ੌਕ ਕਬੂਤਰ ਬਾਜ਼ੀ ਦਾ ਬਿੱਲੂ ਪ੍ਰਦਾਨ ਬਿੱਲੂ ਰੈਂਟ ਕਰਦੇ ਨੇ ਖਿਡਾਰੀ ਇਸੇ ਤਰ੍ਹਾਂ ਹੀ ਮਨੋਰਿੰਦਨ ਕਰਦੇ ਨੇ ਇਹੀ ਅਰਦਾਸਾਂ ਦੇ ਕਿੰਨੇ ਉਹ ਗगन ਚੜ ਗਿਆ ਤੇ ਦੇਖਦੇ ਮੀ ਕਾਓ ਸਾਹਮਣੇ ਕਹਿੰਦੇ ਗगन ਕਬੱਡੀ ਪਾਰਿਆ ਇਹ ਪੂਰੇ ਕ੍ਰੀਮਪੁਰੇ ਦੇ ਵਿੱਚ ਅੱਜ ਕਹਿੰਦੇ ਵਜਾ ਵਜਾ ਕਰਵਾ ਕੇ ਆਇਆ ਮੇਰੇ ਵੀਰੋ ਆਓ ਸਾਹਮਣੇ ਥੋੜੀ ਸਾਟ ਵੀ ਮੁੰਡੇ ਦੇ ਅੱਖ ਦੇ ਉੱਪਰ ਵਾਲਾ ਇਹ ਭਰਾ ਸਾਡੇ ਜਿਹੜੇ ਟੀਮ ਨੂੰ ਬੰਨੀ ਕਹਿੰਦੇ ਵੀ ਖਰਾਕ ਦੇ ਕੇ ਖਰਾਕ ਦੀ ਰਾਸ਼ੀ ਦੇ ਕੇ ਕਾਲੂ ਕੋਟ ਧਾਰੀ ਵਾਲ ਦਾ ਮੋਢੇ ਦਾ ਮੋਢਾ ਦੇ ਕੇ ਟੀਮ ਜਿਹੜੀ ਰਨ ਕਰਦੇ ਨੇ ਫੇਰ ਰਾਜੇ ਕਹਿੰਦੇ ਧਰਤੀ ਦਾ ਇੱਕ ਪਾਸੇ ਸੁੱਖਾ ਪਾਪਾ ਫੇਰ ਸੁੱਖਾ ਕਹਿੰਦਾ ਤੇ ਕੋਈ ਪਾਪਾ ਕਹਿੰਦਾ ਫੜ ਬਾਬਾ ਇਹ ਵਲਟੂ ਆ ਪਿੰਡ ਦੇ ਪੁਆਇੰਟ ਗਰਗਰ ਪਟਕਾਰਾ ਪੰਨ ਪਲਵਾਨ ਜੀ ਉਹਨਾਂ ਨਾਲ ਕੁੜੀ ਯਾਰੀ ਹੈ ਆਹ ਦੇਖੋ ਵੀ ਬਿੱਲੂ ਪੁਰਾਣ ਅੱਜ ਠੋਕ ਮਚਾ ਕੇ ਫੈਸਲੇ ਦੇ ਰਿਹਾ ਹੈ ਸਾਹਮਣੇ ਦੇਖਦੇ ਕਬੱਡੀ ਪੈਂਦੀ ਹੋਈ ਖੇਡ ਦੇ ਮੈਦਾਨ ਵਿੱਚ ਪੁਆਇੰਟ ਬੱਲੇ ਬੱਲੇ ਕਾ ਲੇਗਾ ਏ ਮਲਟੂ ਫੇਰ ਦੀ ਧਰਤੀ ਤੇ ਸ਼ੋਰ ਮੈਚ ਚੱਲਦਾ ਹੋਇਆ ਦਰਸ਼ਕਾਂ ਦਾ ਕਤਫ ਤੇ ਕਿਹੜਾ ਬੱਲੇ ਬੱਲੇ rau ਲੱਗੂ ਲੱਫਾ ਪੁਆਇੰਟ ਗੁੱਜਰ ਫਰੇ ਫਰੇਦਾ ਕਬੱਡੀਆਂ ਪਾਰਾ ਇਧਰ ਕਹਿੰਦੇ ਨੌਜੋਨ ਸ਼ਰਪਨ ਨਾਮ ਹੈ ਬੋਪਾ ਰਾਏ ਮਾਦਲ ਪਿੰਡ ਦਾ ਮੁੰਡੇ ਦਾ ਵੱਧ ਕੇ ਕਬੱਡੀ ਪਾਈ ਹੈ ਆਏ ਕਹਿੰਦੇ ਸੁੱਖਾ ਪਾਪਾ ਆਹ ਰਾਂਗ ਕੇ ਪਿੰਡ ਵਾਲਾ ਮੇਰੇ ਮਿੱਤਰੋ ਸ਼੍ਰੀਮਾਨ ਸੰਤ ਬਾਬਾ ਮਰਾਰੀ ਦਾ ਜੀ ਮਹਾਂਪੁਰਸ਼ ਉਹਨਾਂ ਨੇ ਕਹਿੰਦੇ ਵੱਡੀ ਗੱਲ ਆ ਉਹ ਸਾਹਮਣੇ ਮੇਰੇ ਮਿੱਤਰੋ ਇਧਰਲੇ ਪਾਸੇ ਸੁੱਖਾ ਪਾਪਾ ਸੁੱਖਾ ਮਾਪਾ ਐਨ ਜੱਫਾ ਸਿਰੇ ਦਾ ਜੱਫਾ ਸਿਰੇ ਦਾ ਵਾਹ ਏ ਜੇਰਾ ਐਨ ਸਿਰੇ ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ ਇਧਰ ਗੁੱਜਰ ਕਬੱਡੀ ਪਾ ਰਿਹਾ ਹੈ ਨਵੀ ਹਰਵਿੰਦਰ ਸਿੰਘ ਉਹਨਾਂ ਨੇ ਧਾਡਾ ਟਾਇਆ ਹੈ ਸਵਾਦ ਤਾਂ ਆਉਂਦਾ ਜੇ ਇਹਨੂੰ ਫੜਦੇ ਫੇਰ ਨਜ਼ਾਰਾ ਆਉਣਾ ਹੈ ਫੇਰ ਨਜ਼ਾਰਾ ਲੋਕਾਂ ਨੇ ਲੈਣਾ ਹੈ ਏ ਬੱਲੇ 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 ਆਏ ਕਹਿੰਦੇ ਹਰਵਿੰਦਰ ਆ ਜੋਰ ਸਿੰਘ ਵਾਲੀ ਦੀ ਧਰਤੀ ਦਾ ਲਾ ਬਾਉ ਜੱਫਾ ਨਹੀਂ ਗੱਲ ਸਮੇਂ ਦੀ ਗੱਲ ਸਮੇਂ ਦੀ ਏ ਸਵਾਦ ਸਵਾਦ ਕਬੱਡੀ ਦਾ ਸਵਾਦ ਕਬੱਡੀ ਦਾ ਵਾਹ ਹਿੰਦੂ ਨੇ ਪਹਿਲਾ 20 ਪੁਆਇੰਟ ਹੋ ਗਏ ਤੇ ਹਾਫ ਟਾਈਮ ਹੋ ਜਾਣਾ ਹੈ ਭਾਰੀਵਾਲ ਸਾਹਿਬ ਲੋ ਸੋਨਾ ਦੇਖਾਂਗੇ ਸਿੱਖ ਸਰਦਾਰ ਕਬਲੂ ਕਦੇ ਤਵੀਆਂ ਤੇ ਕਦੇ ਸ਼ਵੀਆਂ ਤੇ ਕਦੇ ਤਲਵਾਰਾਂ ਵਾਲੀਆਂ ਲੋਕਾਂ ਤੇ ਲਓ ਸਾਹਮਣੇ ਕਬੱਡੀ ਪੈਦੀ ਹੋਈ ਭਗਵਾਨਪੁਰਿਆ ਸ਼ਮਾ ਏ ਬੱਲੇ ਬੱਲੇ ਸਵਰਗੀ ਸਰਦਾਰ ਜਰਨੈਲ ਸਿੰਘ ਦਾ ਪੁੱਤਰ ਟਰਾਈ ਕਰਦਾ ਹੋਇਆ ਸਿੱਖ ਸਰਦਾਰ ਕਬਲੂ ਇਹ ਤੇ ਠੀਕ ਆ ਉਹ ਕੈਮਰੇ ਦੇ ਅੱਗੇ ਹੋ ਜਾਂਦਾ ਨਹੀਂ ਉਹ ਜਿਹਨਾਂ ਨਾਲ ਹਾਂਜੀ ਹਾਂ ਨਾ ਇਧਰਲੇ ਪਾਸੇ ਕਹਿੰਦੇ ਨਾਇਨ ਆ ਖੱਬਾ ਪਹਾੜ ਪਈਆ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਤੇ ਸੁਖਰੀ ਬਾਪੇ ਦੇ ਪਰਵਾਰ ਦੀਆਂ ਬੱਚੀਆਂ ਦੇ ਜਿਹੜੇ ਆਨੰਦ ਕਾਰਜ ਹੋਣਗੇ 11000 ਸ਼ਗਨ ਜਲਾ ਦਿੱਤਾ ਜਾਵੇਗਾ ਬਾਬਾ ਗਰਮੀਤ ਜੀ ਉਹਨਾਂ ਵੱਲੋਂ ਬੜਾ ਸਤਿਕਾਰ ਪੇਜਿਆ ਗਿਆ ਬਹੁਤ ਧੰਨਵਾਦ ਕਰਦਾ ਹੈ ਲੋ ਗੱਲ ਦੀ ਕਬੱਡੀ ਪੈ ਗਈ ਹੈ ਏ ਕੋਟਲੀ ਵਾਲਿਆ ਹੱਥ ਦੇਖ ਕਿੱਥੇ ਧਰਨਾ ਵੱਡਾ ਹੀਰਾ ਬੜਾ ਵੱਡਾ ਸਟਾਰ ਬਣੇ ਔਰ ਉਸੇ ਨਖੇ ਕਦਮ ਤੇ ਚੱਲਦਾ ਹੋਇਆ ਸਾਡਾ ਆਹ ਦੇਖਾਂ ਵੀ ਤਾ ਸਰਹਾਰੀ ਦੀ ਧਰਤੀ ਦਾ ਲੋ ਕਬੱਡੀ ਪੇਲ ਹੋਈ ਕੋਟਰੀ ਵਾਲਾ ਸ਼ਮਾ ਕਬੱਡੀ ਪਾ ਰਿਹਾ ਹੈ ਸ਼ਮਾ ਤੇ ਜਗੜੇ ਦਾ ਕਹਿੰਦੇ ਵੀ ਅੱਜ ਵੱਡੇ ਕੱਪ ਦੇ ਨਾਲ ਸਨਮਾਨ ਕੀਤਾ ਜਾਣਾ ਸਰਾਰ ਮੁੰਜੀਤ ਸਿੰਘ ਦੀ ਪਿਓਰ ਸਾਹਿਬ ਅਭਿਜੋਤ ਸਾਊਂਡ ਬਹੁਤ ਵੱਡਾ ਧੰਨਵਾਦ ਹੈ ਅਭਿਜੋਤ ਲਾਈਟ ਐਂਡ ਸਾਊਂਡ ਬਲਟੋਹਾ ਸਾਡੇ ਭਰਾਵਾਂ ਦੀ ਬੜੀ ਵਧੀਆ ਸਾਊਂਡ ਹੈ ਬੜੀ ਵਧੀਆ ਆਵਾਜ਼ ਦਿੱਤੀ ਹੈ ਸੋ ਬਹੁਤ ਬਹੁਤ ਧੰਨਵਾਦ ਇਧਰਲੇ ਪਾਸੇ ਸ਼ੌਕੀ ਗੁੱਜਰ ਇੱਕ ਹੋਰ ਨੰਬਰ ਦਾ ਵਾਅਦਾ ਕਰ ਰਿਹਾ ਹੈ ਕਿਸੇ ਗੱਲ ਕਰਕੇ ਕੱਪੜੇ ਤੇਰੇ ਹੱਥ ਚੁਲਾ ਤੇ ਆਰੇ ਬਲਕਾਰਾ ਮੈਚੇ ਖੇਡੋ ਧੂੜੀਆਂ ਮੁੰਡਿਆਂ ਦੀਆਂ ਹਰ ਮੈਚ ਦੇਰ ਕਿੰਬਰ ਦਾ ਜਿਹੜਾ ਫਰਕ ਹੈ ਇੱਕ ਪਾਸੇ ਕਾਲੂ ਕੋਜ ਤਾਰੀਵਾਲ ਦੀ ਟੀਮ ਇਹ ਬੱਲੇ ਬੱਲੇ ਸਵਰਗੀਆਂ ਸਰਦਾਰ ਜਰਨਾਲ ਸਿੰਘ ਦਾ ਪੁੱਤਰ ਤੇ ਦੁਨੀਆ ਛੱਤੀ ਦੀ ਕਹਿੰਦੀ ਹੈ ਉਹ ਛੱਤੀ ਦੀ ਕਹਿੰਦੀ ਹੈ ਪਰ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਉਹ ਸਭਾ ਕਬੂਲ ਖੇਡ ਮੈਦਾਨ ਵਿੱਚ ਕੋਡ ਦੀ ਧਰਤੀ ਤੇ ਬੋਲ ਮਹਿੰਦੀ ਜਗਰਿਆ ਸ਼ਬਾ ਤਰਪਿਆ ਨੌਜਵਾਨ ਹੋਰ ਤਕੜਾ ਹੋਰ ਤਕੜਾ ਫੜ ਤਿਆਰੀ ਗੱਪਰੂਆ ਬਣਾਈਏ ਪੇਲਾ ਬਲ ਟੋਹੇ ਪਿੰਡ ਦਾ ਏ ਬੱਲੇ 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 ਮੇਰੇ ਮਤਰੋ ਇਧਰ ਕਹਿੰਦੇ ਬੱਗਾ ਆਹ ਛੋਟਾ ਬੱਗਾ ਘਰਿਆਲੇ ਵਾਲਾ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ 4 ਬੱਲੇ ਬੱਲੇ ਕਰਾ ਗਿਆ ਉਹ ਭਰਾਲੇ ਵਾਲਾ ਬੁੱग्गा ਪੁੱਪਿਆ ਕਿੰਦਿਆ ਆਹ ਸਾਹਮਣੇ ਕਹਿੰਦੇ ਬੁੱग्गा ਕਬੱਡੀ ਪਾ ਰਿਹਾ ਪੰਮਿਆ ਫਰ ਤਾਲੀ ਮਾ ਜਵਨਾ ਜਾਂ ਕਹੇ ਬਾਬੇ ਨੂੰ ਉਹਨਾਂ ਨੇ ਧਾੜਾ ਟਾਇਆ ਸਵਾਦ ਤਾਉਣ ਆਹ ਸਾਹਮਣੇ ਪੈ ਗਈ ਬੁੱਗੇ ਦੀ ਕਬੱਡੀ ਪੈ ਗਈ ਕਬੱਡੀ ਇਧਰਲੇ ਪਾਸੇ ਵੇਖਾਂਗੇ ਮੇਰੇ ਮਿੱਤਰੋ ਕਿਹੜਾ ਮੱਲ ਆਏ ਕਹਿੰਦੇ ਪੰਮਾ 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 ਰਾ ਗੋੜੀਆ ਕਰਾ ਗਿਆ ਬੱਲੇ ਬੱਲੇ ਏ ਸਵਾਦ ਕਬੱਡੀ ਦਾ ਐਨ ਪਿਆ ਹੋਇਆ ਲੱਕ ਨੂੰ ਲਪੇਟਾ ਤਾੜੀਆਂ ਮਾਰਦੇ ਮੇਰੇ ਪੰਜਾਬੀ ਹਾਂਜੀ ਜਗਿਆ ਤੇ ਨਾਲ ਸਵਰਗੀ ਸਰਦਾਰ ਜਰਮਲ ਸਿੰਘ ਜੀ ਸਰਪੰਚ ਸਾਹਿਬ ਨੂੰ ਯਾਦ ਕਰਦਾ ਭਰਾ ਸਾਡਾ ਇਸ ਇਲਾਕੇ ਨੂੰ ਕਟਾਣੇ ਇਸ ਇਲਾਕੇ ਨੂੰ ਕਟਾਣੇ ਲੋ ਦੇਖ ਲੈ ਖੇਡ ਮੈਦਾਨ ਵਿੱਚ ਕਿ ਕਹਿਣਾ ਕੁਝ ਹੋਰ ਨਾ ਲਿਖੀਆਂ ਤੇ ਜੋੜਨਾ ਮਰਨਿਆਂ ਦੇ ਪਿੱਛੇ ਲੋਕੀ ਪਾਉਂਦੇ ਕਹਾਣੀਆਂ ਮਾਨਾ ਮਰਜਾਲਾ ਪਿੱਛੇ ਜਾਂਦਾ ਰਹਿ ਜਾਣੀਆਂ ਵੱਡੇ ਮੇਲੇ ਤੇ ਵੱਡੇ ਜੱਫੇ ਮਾਰਨ ਵਾਲਾ ਉਹ ਭਾਈ ਲੱਡੂ ਦੀ ਧਰਤੀ ਦਾ ਆਹ ਦੇਖੋ ਮੇਰੇ ਮਿੱਤਰੋ ਜਗਣਾ ਵੱਡੇ ਕਾਪੜਾ ਸਨਮਾਨ ਕੀਤਾ ਗਿਆ ਸਿੱਖ ਸਰਦਾਰ ਗੱਭਰੂ ਭਾਈ ਲੱड्डा ਜੀ ਪਰ ਉਫਕਾਰੀ ਉਹਨਾਂ ਨੇ ਕਿਨਵੀ ਇਹ ਨੌਜੋਨ ਕਹਿੰਦੇ ਹੈਪੀ ਹੁਲਟੂਫੇ ਵਾਲਾ ਕਬੱਡੀ ਪਾ ਰਿਹਾ ਹੈ ਸ਼ੇਰਿਆ ਨੌਜੋਨ ਹੋ ਸਾਹਮਣੇ ਜਾਂ ਛੱਡਵਾ ਬਾਬੇ ਦੀ ਜਾਂ ਕਹਿ 36 30 ਨੂੰ ਜਾਂ ਫਿਰ ਪੱਪਾ ਰਾਜੇ ਵਾਲੀਆ ਐਨ ਤਿਆਰ ਵਰ ਤਿਆਰ ਇਧਰਲੇ ਪਾਸੇ ਮੇਰੇ ਮਿੱਤਰੋ ਵਾਹ ਹੈ ਹੈਪੀ ਖਾਣ ਵਿੱਚ ਲੋ ਕਬੱਡੀ ਪੈਦੀ ਹੋਏ ਇਹ ਬੱਲੇ ਬੱਲੇ ਕਾਟ ਕਰਾਵੇਗਾ ਅੱਜ ਦਾ ਮੇਲਾ ਅੱਜ ਦਾ ਸ਼ੋਅ ਅੱਜ ਭੱਜਿਆ ਹੋਇਆ ਹੈ ਉਧਰ ਵੀ ਜੱਫੇ ਲੱਗ ਰਹੇ ਨੇ ਉਧਰ ਵੀ ਜੱਫੇ ਲੱਗਦੇ ਹੋਏ ਪਰ ਆਓ ਦੇਖੋ ਬਿੱਲੂ ਭਰਵਾਣਾ ਕੀ ਬਣਦਾ ਕਿਸ਼ੋਰ ਦਾ ਢਾਲੇ ਭਟਾ ਕੇ ਰੁਕਦਾ ਸਾਹਮਣੇ ਦੇਖ ਰਹੇ ਪੁਆਇੰਟ ਜਿਹੜਾ ਯਾਫੀ ਦੇ ਖਾਤੇ ਵਿੱਚ ਪੁਆਇੰਟ ਜਿਹੜਾ 6 ਸ਼ਾਪਾ ਭਗਵਾਨਪੁਰਿਆ ਕਬੱਡੀ ਪਾਰਾ ਇਧਰਲੇ ਪਾਸੇ ਕਹਿੰਦੇ ਬਾਬਾ ਧਾਰਾ ਜੀ ਕਬੱਡੀ ਕਲੱਬ ਧਾਰੇ ਵਾਲੀ ਟੀਮ ਦੇ ਚਾਰ ਜਾਫੀ ਐਨ ਪਿਆਰ ਪਰ ਪਿਆਰ ਆਏ ਕਹਿੰਦੇ ਛੱਲਤੀ ਪਰ ਸਾਹਮਣੇ ਕਹਿੰਦੇ ਸ਼ਾਬਾ ਇੱਕ ਹੋਰ ਨੱਪਰ ਗੋਕਲੀ ਵਿਸਵਾਸ ਸਿੰਘ ਦੀ ਧਰਤੀ ਦਾ ਖੱਬਾ ਰੇਡ ਪਾ ਰਿਹਾ ਹੈ ਲੈ ਵੀ ਮੁਹਬਤ ਸਿੰਘ ਹੋਰ ਸਾਹਮਣੇ ਜਰਾ ਨੌਜੋਨ ਲੱਕ ਟੁੱਟ ਕੇ ਲਾ ਕੋਈ ਟਕੜਾ ਜੱਫਾ ਇਹ ਸਾਹਮਣੇ ਪਈ ਹੋਈ ਰੇਡ ਸਮਾਂ ਪੀਤਾ ਜਾ ਰਿਹਾ ਹੈ ਸਮਾਂ ਪੀਤਾ ਜਾ ਰਿਹਾ ਹੈ ਆਏ ਕਹਿੰਦੇ ਮੁਹਬਤ ਭਾਈ ਲੰਦੂ ਵਾਲਾ ਐਨ ਫੜਿਆ ਹੋਇਆ ਗੋਟਾ ਫੜਿਆ ਹੋਇਆ ਗੋਟਾ ਲੱਗਦਾ ਹੋਇਆ ਜੋਰ ਟਕੜੇ ਚੱਲ ਰਿਹਾ ਹੈ ਟਕੜੇ ਚੱਲ ਰਿਹਾ ਹੈ ਆਓ ਮੇਰੇ ਮਿੱਤਰੋ ਓ ਓ ਓ ਵਾਹ ਦੇ ਵਿੱਚ ਰਟਾਰ ਬਣਾਤੇ ਬੁੱਗੇ ਨੇ ਸਿਵਾ ਘਰਾਤਾ ਇੱਕ ਆਹ ਵੱਡਾ ਬੁੱਗਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਇਧਰ ਦੇ ਪਾਸੇ ਪਈ ਹੋਈ ਰੇਡ ਬੰਮਾ ਆਏ ਸੌਰੀ ਸੁੱਖਾ ਬਾਬਾ ਕੋਸ਼ਿਸ਼ ਕਰਦਾ ਹੋਇਆ ਪਰ ਸਾਹਮਣੇ ਲਓ ਹੈਪੀ ਨੇ ਆਪਣੇ ਖਾਤੇ ਵਿੱਚ ਜੋੜ ਦਿੱਤਾ ਹੈਪੀ ਦੇ ਫਾਦਰ ਸਾਹਿਬ ਵੀ ਆਏ ਨੇ ਚਾਚਾ ਜੀ ਵੀ ਆਏ ਨੇ ਉਹਨਾਂ ਨੂੰ ਬੜਾ ਸਤਿਕਾਰ ਤੇ ਜਗ ਹੈ ਬਹੁਤ ਬਹੁਤ ਧੰਨਵਾਦ ਗੁੱਡਰ ਦੀ ਕਬੱਡੀ ਹੈ ਸਾਹਮਣੇ ਮੁਕਾਬਲਾ ਸਖਤ ਏ ਬਲਟੋਰੀ ਤਰ कॾहिं सचे कॾहिं खपे कॾहिं उते कॾहिं थले कॾहिं पूरी बले बे कबूआ मां साम्हूं ਜੀਤਪੁਰ ਦਾ ਪੁੱਤਰ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ ਸ਼ਾਨੀ ਦੇ ਉੱਤੇ ਆਪਣੀ ਮਾਤਾ ਦਾ ਨਾਂ ਛਡਾ ਰਿਹਾ ਹੋਇਆ ਹੈ ਲਓ ਸਾਹਮਣੇ ਦੇਖਦੇ ਖੇਡ ਮੈਦਾਨ ਵਿੱਚ ਇਹ ਭਾਈ ਲੱਤੂ ਵਾਲਿਆ ਓਏ ਟੀਕਾ ਗੇੜੀ ਵੱਲੋਂ ਵੱਧਿਆ ਨੇ ਪੂਆ ਬੁਝਾਉਂਦਾ ਓ ਦੂਆ ਚੜਦਾ ਫਿਰ ਤੇ ਕਲ ਫਿਰ ਤੇ ਰਮਾਨ ਫਾਂਦੀ ਹੋਈ ਸਿੱਖੀ ਤੇ ਗਗਨ ਆਓ ਦੇਖ ਜਗਦਨਾ ਆਓ ਦੇਖ ਪਗੜੇ ਪੈ ਗਏ ਆਓ ਦੇਖ ਪਗੜੇ ਪੈ ਗਏ ਰੇਡਰਾਂ ਨੂੰ ਤੋਲਦਾ ਹੈ ਆਹਨ ਸਵਾਦ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ ਸ਼ੱਪਾ ਉਹ ਭਗਵਾਨਪੁਰਿਆ ਕਬੱਡੀ ਪਾ ਰਿਹਾ ਸਖਰੀ ਫਰੋਰ ਦੇ ਵਿੱਚ ਮੁੰਡੇ ਨੇ ਕਬੱਡੀ ਪਾਈ ਹੈ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ ਇਧਰਲੇ ਪਾਸੇ ਦੇਖਾਂਗੇ ਆਹ 33 ਪਰ ਸਾਹਮਣੇ ਭਗਵਾਨਪੁਰਿਆ ਜੇ ਰੁਕਣ ਦੇ ਮੂਡ ਦੇ ਖੇਡ ਕਲੱਬ ਦੇ ਇਸੇ ਜੋੜ ਦਿੰਦਾ ਆ ਆਏ ਕਹਿੰਦੇ ਸ਼ੌਂਕੀ ਗੁੱਜਰ ਉੱਪਰ ਪੈਟ ਵਾਲਾ ਕਬੱਡੀ ਪਾਰ ਬਲਕਾਰੇ ਬਣਦੇ ਚੇਲੇ ਐਨ ਸਿਰਾ ਕਰਵਾਉਂਦੇ ਆ ਜਿੱਥੇ ਜਾਂਦੇ ਮੇਲੇ ਮਨਾਉਂਦੇ ਆ ਏ ਓਟ ਦੀ ਧਰਤੀ ਉੱਤੇ ਹਰਕਿੰਦਰ ਨਾਮ ਤੇ ਦੂਜੇ ਪਾਸੇ ਗੁੱਜਰ ਕਹਿੰਦਾ ਐਡੀ ਛੇਤੀ ਨੇ ਐਡੀ ਆਏ ਦੇ ਪੱਪੂ ਟੋਲ ਜੀ ਬਹੁਤ ਬਹੁਤ ਧੰਨਵਾਦ ਹੈ ਪੱਪੂ ਜੀ ਨਜ਼ਾਰਾ ਆ ਗਿਆ ਮੈਚ ਦਾ ਔਰ ਨੰਨ ਮੰਨਦੇ ਹੋ ਸਾਡੇ ਮਹਾਂਪੁਰਖ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਸਰਦਾਰ ਸੀਤਲ ਸਿੰਘ ਜੀ ਨਾਲ ਹਰਜਿੰਦਰ ਸਿੰਘ ਜੀ ਵੱਧ ਦੇਖਦੇ ਆ ਸਾਹਮਣੇ ਸਾਹਮਣੇ ਛੱਪਾ ਛੱਪਾ ਕਬੱਡੀ ਪਾ ਰਿਹਾ ਹੈ ਖੱਬੇ ਦੀ ਕਹਿੰਦੇ ਪਈ ਹੋਈ ਕਬੱਡੀ ਐ ਇਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਹਰਵਿੰਦਰ ਮੇਰੇ ਮਿੱਤਰੋ ਜੋਗ ਸਿੰਘ ਵਾਲੇ ਦੀ ਧਰਤੀ ਦਾ ਐਨ ਫੜਿਆ ਹੋਇਆ ਕਿੱਟਾ ਚੱਲਦਾ ਹੋਇਆ ਸ਼ਿਗਰਤ ਲੱਗਦਾ ਹੋਇਆ ਗੋਰ ਐਨ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਹੌਲ ਬੱਲੇ ਬੱਲੇ ਕਰੀ ਐਨ ਗੱਲ ਸਮੇਂ ਦੀ ਏ ਬੱਲੇ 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 ਲੱਗਦਾ ਟਕੜਾ ਜੱਫਾ ਲੱਗਦਾ ਪਾੜਾ ਜੱਫਾ ਏ ਸਵਾਤ ਕਬੱਡੀ ਦਾ ਕਬੱਡੀ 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 ਹੈਪੀ ਦੀ ਕਬੱਡੀ ਪੈ ਰਹੀ ਹੈ ਜਗਰਾਜ ਹੈ ਕੁਝ ਰਾਤਾਂ ਮਾਰ ਦੇ ਵਿੱਚ ਕੁਝ ਕਰ ਲੋ ਹੋ ਸਾਹਮਣੇ ਕਾਲੀਏ ਸਕੱਤਰ ਦੇ ਵੀ ਧਰਤੀ ਦਾ ਗੱਭਰੂ ਫੇਰ ਮੈਦਾਨ ਵਿੱਚ ਉਧਰ 2 ਨੰਬਰ ਦੇ ਵਿੱਚ ਲੱਗਾ ਹੋਇਆ ਆ ਹੈਪੀ ਨਾਮ ਹੈ ਮੁੰਡੇ ਦਾ ਸਦਾ ਬਲਦੇਵ ਸਿੰਘ ਨੂੰ ਮਾਰ ਹੈ ਪਰ ਦੂਜੇ ਪਾਸੇ ਦੇਖਣਾ ਹੈ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਲਓ ਰੇਡਰ ਨੇ ਬੜਾ ਸੋਹਣਾ ਗਗਰ ਦੀ ਗਗਰ ਦੀ ਕਬੱਡੀ ਹੈ ਕਿਹੜੇ-ਕਿਹੜੇ ਕਹਿੰਦੇ ਵੀ ਝਗੜਾ ਲੱਗੇ ਇੱਕ ਤਾੜੀ ਮਾਰ ਕੇ ਦਿੱਸਿਓ ਲੈ ਸਾਹਮਣੇ ਦੇਖ ਰਿਹਾ ਖੇਡ ਮੈਦਾਨ ਵਿੱਚ ਪਿੰਡ ਦੀ ਕਬੱਡੀ ਗਗਰ ਦੀ ਹੈ ਪਿੰਡੋਰੀ ਦੀ ਤਰਤੀ ਹੈ ਫੱਪੜ ਇੱਕ ਪਾਸੇ ਲੱਗਾ ਹੋਇਆ ਪਰ ਛੋਟਾ ਬੁੱਗਾ ਛੋਟਾ ਬੁੱਗਾ ਤੇ ਪੁਆਇੰਟ ਪੁਆਇੰਟ ਗੱਭੇ ਮੇਰੇ ਵੀਰੇ ਨਿੱਕੂ ਢਗਾੜਾ ਕੈਨੇਡਾ ਤੇ ਅੱਪਾ ਬਲਟੋਹਾ ਇਹ ਵੱਡੀ ਸਪੋਰਟ ਕਰਦੇ ਆ ਬਾਬਾ ਭਜਾੜਾ ਜੀ ਕਬੜੀ ਕਲੱਬ ਧਾਰੀਵਾਲ ਨੂੰ ਆਹ ਸਾਹਮਣੇ ਇਧਰਲੇ ਪਾਸੇ ਪਈ ਹੋਈ ਛੱਬੇ ਦੀ ਰੇਡ ਇਧਰਲੇ ਪਾਸੇ ਮੇਰੇ ਮਿੱਤਰੋ ਧਾਰੀਵਾਲ ਦੀ ਟੀਮ ਦੇ ਚਾਰ ਆਏ ਕੱਲੇ ਮੇਰੇ ਮਿੱਤਰੋ ਸੁੱਖਾ ਬਾਬਾ ਪਰ ਸਾਹਮਣੇ ਕਾਹਨ ਵਧਾਣੇ ਵਾਲਾ ਵੀ ਖੇਡਦਾ ਖੇਡਦਾ ਜਾਨ ਸੈਟਲ ਹੋਇਆ ਵਿਦੇਸ਼ਾਂ ਦੀ ਧਰਤੀ ਤੇ ਉਹ ਖਿਡਾਰੀ ਵੀ ਧਾਰੀ ਵਾਲੀ ਟੀਮ ਨੂੰ ਬੜੀ سپورਟ ਕਰਨਾ ਹੈ ਹਰ ਸਿੰਗਾਪੁਰ ਵਾਲਾ ਅਮਰ ਤੋਂ ਇੰਗਲੈਂਡ ਦੀਆਂ ਗੱਲਾਂ ਹੁੰਦੀਆਂ ਨੇ ਤੇ ਸ਼ੇਰਾ ਪੱਜੇ ਇਟਲੀ ਵਾਲਾ ਜਿਹੜੇ ਗਿਆ ਇਟਲੀ ਤੇ ਪੂਰੇ ਯੂਰਪ ਦੇ ਵਿੱਚ ਲੈ ਵੀ ਜਿੰਦਿਆ ਇਸ